ਮੈਂ ਕਿਹਾ ਜਦੋਂ ਮੈਡਮਾਂ ਇੰਨਾ ਸੋਹਣਾ ਪਰਫਾਰਮ ਕਰਦੀਆਂ, ਜਵਾਕਾਂ ਨੇ ਤਾਂ ਕਰਨਾ ਹੀ ਕਰਨਾ। ਮੈਡਮ ਜੀ, ਤੁਹਾਨੂੰ ਵੀ ਵਧਾਈਆਂ, ਤੁਸੀਂ ਇੰਨੀ ਸੋਹਣੀ ਟੀਮ ਤਿਆਰ ਕੀਤੀ ਹੈ। ਜਿਉਣਾ ਮੋਹਨ ਘੋੜੀ ਤੇ।
ਸ਼੍ਰੀ ਵੀ ਆਰ ਰਘੁਨਾਥ ਓਲੰਪੀਅਨ ਅਤੇ ਸੈਯਦ ਨਿਆਜ਼ ਰਹੀਮ ਰੇਲਵੇ ਦੇ ਕਪਤਾਨ।
ਕੱਲ ਨਾਲ ਸੀ ਇੱਥੇ ਕੋਚ ਸੀ, ਕੋਚਿੰਗ ਮੈਨੇਜਮੈਂਟ ਸੀਗਾ ਦਿਗੰਬਰ।
ਮੂੰਹ ਮਿੱਠਾ ਕਰਾਉਂਦੇ ਹੋਏ ਦੋਨੋਂ ਹੀ ਟੀਮਾਂ ਦੇ ਕਪਤਾਨ ਦਾ ਸਾਡੇ ਮੁੱਖ ਮਹਿਮਾਨ ਸਰਦਾਰ ਹਰਪਾਲ ਸਿੰਘ ਚੀਮਾ, ਫਾਈਨੈਂਸ ਮਿਨਿਸਟਰ ਪੰਜਾਬ। ਸ਼ੇਅਰ ਕਰਨਾ ਚਾਹਾਂਗਾ।
ਸੋ ਕੇਕ ਦੀ ਰਸਮ ਕਰਕੇ cake ਕੱਟਿਆ ਗਿਆ ਤੇ ਇਸ ਤੋਂ ਬਾਅਦ ਹੁਣ ਮੈਚ ਸ਼ੁਰੂ ਹੋ ਚੱਲਿਆ।
Indian oil team management member 2006 ਤੋਂ ਇੰਡੀਅਨ ਆਇਲ ਦੇ ਨਾਲ ਜੁੜੇ ਹੋਏ ਸੀ ਸ਼੍ਰੀ ਦਿਗੰਬਰ ਜੀ, ਅੱਜ ਸਵੇਰ ਉਹਨਾਂ ਦੀ ਹਾਰਟ ਅਟੈਕ ਤੋਂ ਡੈਥ ਹੋ ਗਈ।
ਲਗਭਗ ਦੋਨੇ ਟੀਮਾਂ ਨਾਲ ਰਸਮੀ ਤੌਰ ਤੇ ਹੱਥ ਮਿਲਾ ਕੇ ਉਹਨਾਂ ਦੀ ਯਾਦਗਾਰੀ ਤਸਵੀਰ ਕਰਵਾਈ ਗਈ ਤੇ ਇਸ ਤੋਂ ਬਾਅਦ ਫਾਈਨਲ ਮੈਚ ਇੰਡੀਅਨ ਆਇਲ ਔਰ ਇੰਡੀਅਨ ਰੇਲਵੇ ਦੇ ਵਿਚਾਲੇ ਹੋ ਰਿਹਾ।
ਮੈਂ ਬੇਨਤੀ ਕਰਾਂਗਾ ਸਾਰੇ ਹੀ ਦਰਸ਼ਕਾਂ ਨੂੰ ਕਿ 1 ਮਿੰਟ ਦਾ ਮੌਨ ਰੱਖਣ please.
ਬੜਾ ਫੈਸਲਾਕੁੰਨ ਇਹ ਮੈਚ ਆ ਔਰ ਇਸ ਤੋਂ ਬਾਅਦ ਆਪਾਂ ਮੈਚ ਦੀਆਂ ਕੁਝ ਝਲਕਾਂ ਵੇਖਾਂਗੇ। ਉਹ ਫੈਸਲੇ ਦੀ ਘੜੀ ਕਿ ਦੋ ਟੀਮਾਂ ਫਾਈਨਲ ਦੇ ਵਿੱਚ ਪੁੱਜੀਆਂ ਨੇ, ਇੰਡੀਅਨ ਆਇਲ ਤੇ ਇੰਡੀਅਨ railway.
May I now request Dr.
ਬੜੇ ਸਖਤ ਮੁਕਾਬਲੇ ਹੋਏ ਔਰ ਅੱਜ ਅਖੀਰਲੇ ਦਿਨ ਇਸ Indian Oil Olympian Surjit hockey tournament ਦੇ ਜਿਹੜੇ ਮੁੱਖ ਮਹਿਮਾਨ ਦੇ ਤੌਰ ਤੇ ਹਰਪਾਲ Singh Cheema, Punjab ਦੇ ਵਿੱਤ ਮੰਤਰੀ, ਉਹ ਪਹੁੰਚੇ ਨੇ ਔਰ ਸਾਰੀਆਂ ਜਿਹੜੀਆਂ ਕੁਝ ਰਸਮੀ ਜੋ ਰਸਮਾਂ ਨੇ ਉਹ ਹੋ ਚੁੱਕੀਆਂ ਨੇ ਪੂਰੀਆਂ ਔਰ ਦੋਨੋਂ ਟੀਮਾਂ ਵਾਰਮ ਅਪ ਹੋ ਚੁੱਕੀਆਂ ਨੇ।
Himanshu Agarwal, IAS, DC Jalandhar and President, Surjit Hockey Society, senior members of society, Shri L.R. Nayyar, Shri LPS Khaira, Shri Ranbir Singh Toth and Shri Iqbal Singh Sandhu to request the chief guest, Sardar Harpal Singh Cheema, Finance Minister Punjab, Shri Ashutosh Gupta, ED, PSO Indian Oil, Shri Nitin Kohli, President Hockey Punjab, Mr.
Indian oil ਔਰ Indian railway ਦੀਆਂ ਟੀਮਾਂ ਬਹੁਤ ਫਸਵੇਂ ਮੁਕਾਬਲੇ ਨੇ।
Natha Singh Gakhal, sponsor, Mr. Sadhu Singh, sponsor, Mr. Jatinder Pal Singh, sponsor, to the ground for the introduction with the teams.
5.5 lakh ਰੁਪਇਆ ਇਨਾਮੀ ਰਾਸ਼ੀ, 5.5 lakh ਰੁਪਇਆ ਜੋ ਨਗਦ ਇਨਾਮੀ ਰਾਸ਼ੀ ਦਾ ਇਹ ਜੇਤੂ ਟੀਮ ਨੂੰ ਮਿਲੇਗਾ ਔਰ 2.5 ਲੱਖ ਰੁਪਇਆ ਜੋ ਦੂਸਰੇ ਨੰਬਰ ਤੇ ਰਹਿਣ ਵਾਲੀ ਟੀਮ ਨੂੰ ਮਿਲੇਗਾ।
Please, sir. ਜਿੰਨਾ ਵੀ
ਔਰ ਇਸ ਤੋਂ ਪਹਿਲਾਂ ਟੀਮਾਂ ਵਾਰਮ ਅਪ ਹੋ ਚੁੱਕੀਆਂ ਨੇ ਔਰ ਮੁੱਖ ਮਹਿਮਾਨ ਜਿਹੜੇ ਹੈਗੇ ਨੇ ਹਰਪਾਲ ਸਿੰਘ ਚੀਮਾ, ਉਹ ਖਿਡਾਰੀਆਂ ਨਾਲ ਮਿਲਣ ਜਾ ਰਹੇ ਨੇ ਤੇ ਉਸ ਤੋਂ ਬਾਅਦ ਜਿਹੜਾ ਇਹ ਮੁਕਾਬਲੇ ਸ਼ੁਰੂ ਹੋਣਗੇ।
ਖੈੜਾ ਮੈਮ, ਪਵਨ ਟੀਨੂ ਜੀ, ਦਿਨੇਸ਼ ਲਾਲ ਜੀ, ਤਨਪ੍ਰੀਤ ਕੌਰ ਜੀ, ਕਮਿਸ਼ਨਰ ਪੁਲਿਸ ਮਾਈਨਿੰਗ ਅਕਾਊਂਟਿੰਗ।
ਆਓ ਵੇਖਦੇ ਹਾਂ ਥੋੜਾ ਆਪਾਂ ਜਿਹੜੇ ਖਿਡਾਰੀਆਂ ਨੂੰ ਮਿਲਣ ਜਾ ਰਹੇ ਆ ਉਹਨਾਂ ਦੀਆਂ ਆਪਾਂ ਕੁਝ ਝਲਕਾਂ।
ਸਭ ਤੋਂ ਪਹਿਲਾਂ ਮਿਲਦੇ ਹੋਏ ਇੰਡੀਅਨ ਆਇਲ ਦੀ ਟੀਮ ਨੂੰ, ਇਹਦੇ ਵਿੱਚ ਕੋਠਾ ਜੀ ਓਲੰਪੀਅਨ, ਰਘੁਨਾਥ ਜੀ ਓਲੰਪੀਅਨ, ਐਸਕੇ ਉਥੱਪਾ ਓਲੰਪੀਅਨ, ਉਹਨਾਂ ਦੇ coach Olympian Deepak Thakur, team manager Olympian Divesh Chauhan, Rahul Yadav, Pankaj Razak, Vikramjit Singh, Arman Qureshi, Affan Yusuf, VR Raghunath, captain of Indian Oil team, Manpreet, Sumit Kumar, Talwinder Singh, Gurjinder Singh, Gurinder Singh, Gurjinder Singh, Sunil Yadav, Mohammad Kaif, Ketan Kushwaha, Jaspreet, SK Uthappa. ਤਿੰਨ ਓਲੰਪਿਕ ਤੇ 8 ਇੰਟਰਨੈਸ਼ਨਲ ਖਿਡਾਰੀਆਂ ਦੀ ਇਹ ਟੀਮ। ਇਸ ਤੋਂ ਬਾਅਦ ਸਾਡੇ ਹਾਕੀ ਇੰਡੀਆ ਤੋਂ ਅੰਪਾਇਰ ਸ਼੍ਰੀ ਐਸ ਐਨ ਦੀਕਸ਼ਿਤ ਅਤੇ ਸ਼੍ਰੀ ਸੌਰਵ ਸਿੰਘ ਰਾਜਪੂਤ, ਇੰਟਰਨੈਸ਼ਨਲ ਅੰਪਾਇਰ, ਹੁਣ ਪਹੁੰਚਦੇ ਹੋਏ ਇੰਡੀਅਨ ਰੇਲਵੇ ਦੀ ਟੀਮ ਦੇ ਕੋਲ। ਅੰਮ੍ਰਿਤਪਾਲ ਸਿੰਘ, ਪ੍ਰਸ਼ਾਂਤ ਕੁਮਾਰ ਚੌਹਾਨ, ਪਰਮਪ੍ਰੀਤ ਸਿੰਘ, ਸ਼੍ਰੇਯਸ਼, ਗੁਰਸਾਹਿਬਜੀਤ ਸਿੰਘ, ਮੁਕਲ ਸ਼ਰਮਾ, ਅਲੀ ਅਹਿਮਦ, ਸਿਮਰਨਜੋਤ ਸਿੰਘ, CS Samant, Atuldeep.
CT University, one of the
ਬੈਠੋ ਹੁਣ ਤੁਸੀਂ। ਬਹਿਣਾ ਜੁਗਾੜ ਬਣਾਤਾ, ਕਿਆ ਬਾਤ। ਮੈਂ ਹੈਗਾ ਭਾਈ ਭਾਈ ਮੈਂ ਕਹਤਾ ਭਾਈ ਭਾਈ ਤੁਸੀਂ ਰਹਿਣ ਦਿਓ ਭਾਈ।
ਜਿਹੜੀਆਂ ਫੋਟੋਆਂ ਹੋਣਗੀਆਂ ਨਾ
ਠੀਕ ਹੈ। ਮੈਂ ਬਾਬਾ ਕਰ ਗਿਆ ਸੀ।
ਬਾਬਾ ਜੀ
ਜਾਣਾ ਕਦੋਂ ਭਾਈ ਆਪਣੀ?
ਉੱਧਰ ਦੂਜੇ ਪਾਸੇ।
Captain Raghunath Olympian.
So Indian Oil ਨੇ 42ਵਾਂ ਓਲੰਪੀਅਨ ਸੁਰਜੀਤ ਹਾਕੀ ਕੱਪ ਜਿੱਤ ਲਿਆ। Indian Oil 7 ਵਾਰ ਰਨਰ ਅਪ ਬਣੀ ਹੈ ਤੇ 7 ਵਾਰ ਚੈਂਪੀਅਨ ਬਣੀ ਆ ਔਰ ਬੈਸਟ ਜਿਹੜੇ ਪਲੇਅਰ ਬਣੇ ਨੇ ਮਿੱਠਾਪੁਰ ਦੇ ਨੇ ਰਾਜਾ ਜੀ। ਵੀਰੇ, ਸਭ ਤੋਂ ਪਹਿਲਾਂ ਤਾਂ ਤੁਹਾਨੂੰ ਮੁਬਾਰਕਾਂ।
Thank you, thank you so much ਜੀ, ਬਹੁਤ ਬਹੁਤ thank you ਤੁਹਾਡਾ।
ਅਸੀਂ ਵੇਖ ਰਹੇ ਸੀ ਦੋਨਾਂ ਟੀਮਾਂ ਦੇ ਵਿੱਚ ਬਹੁਤ ਬਿਹਤਰੀਨ ਖੇਡ ਦੇਖਣ ਨੂੰ ਮਿਲੀ। ਇੱਕ ਗੋਲ ਦਾ ਬੇਸ਼ੱਕ ਫਰਕ ਰਿਹਾ। Indian Oil ਨੇ ਵੀ ਬਹੁਤ ਜਿਹੜੀ ਸੋਹਣੀ ਗੇਮ ਦਿਖਾਈ, ਇੰਡੀਅਨ ਰੇਲਵੇ ਨੇ ਵੀ ਬਹੁਤ ਐਫਰਟ ਕੀਤੇ। ਕਿਸ ਤਰ੍ਹਾਂ ਦੀ ਸਟ੍ਰੈਟਜੀ ਸੀ ਮੈਚ ਦੇ ਵਿੱਚ?
ਸਟ੍ਰੈਟਜੀ ਭਾਜੀ ਇਹੀ ਸੀਗਾ, ਇੱਕ ਤੇ ਜਿੱਦਾਂ 3 ਦਿਨ ਹੋ ਗਏ ਸਾਨੂੰ ਬੈਕ ਟੂ ਬੈਕ ਮੈਚ ਖੇਡ ਰਹੇ ਸੀਗੇ, ਸੋ ਕਾਫੀ ਟਾਇਰਡ ਸੀਗੇ ਮੁੰਡੇ, ਜਿੱਦਾਂ ਪਲੇਅਰ ਸਾਰੇ, ਤੇ ਉਹਨੂੰ ਮੱਦੇਨਜ਼ਰ ਰੱਖਦੇ ਫਿਰ ਅਸੀਂ ਉਹੀ ਪਲਾਨ ਕੀਤਾ ਕਿ ਜ਼ਿਆਦਾ ਅਸੀਂ ਅਟੈਕਿੰਗ ਹਾਕੀ ਨਾ ਖੇਡਦੇ ਹੋਏ ਥੋੜਾ ਡਿਫੈਂਸਿਵ ਹਾਕੀ ਪਿੱਛੇ ਰਹਿ ਕੇ ਤੇ ਬਾਕੀ ਐਫਰਟ ਜਿੰਨਾ ਮੁੰਡੇ ਕਰ ਸਕਦੇ ਸੀਗੇ ਅਸੀਂ ਉਨਾ ਹੀ, ਸਾਰਿਆਂ ਨੇ ਬਹੁਤ ਸੋਹਣਾ ਐਫਰਟ ਮਾਰਿਆ ਤੇ ਉਹਦੀ ਬਦੌਲਤ ਅਸੀਂ ਅੱਜ ਜਿੱਤ ਗਏ ਹਾਂ ਜੀ। ਹਾਂਜੀ,
ਸੋ ਬੈਸਟ ਪਲੇਅਰ ਬਣੇ ਹੋ, ਕਿਵੇਂ ਮਹਿਸੂਸ ਹੋ ਰਿਹਾ?
ਬਹੁਤ ਮਾਣ ਮਹਿਸੂਸ ਹੋ ਰਿਹਾ। ਤੇ ਜਿਹੜਾ ਮੇਰਾ ਬੈਸਟ ਪਲੇਅਰ ਦਾ ਅਵਾਰਡ ਹੈ ਜੀ, ਅੱਜ ਸਾਡੇ ਟੀਮ ਦੇ ਪਾਰਟ ਹੀ ਸੀਗੇ ਜੀ ਦਿਗੰਬਰ ਸਿੰਘ ਉਹਨਾਂ ਦਾ ਨਾਮ, ਉਹਨਾਂ ਦੀ ਡੈਥ ਹੋ ਗਈ ਅੱਜ ਹਾਰਟ ਅਟੈਕ ਨਾਲ। ਉਹ ਸਾਡੇ ਟੀਮ ਦੇ ਨਾਲ ਹੀ ਸੀਗੇ, ਅੱਜ ਸਵੇਰੇ ਹੀ ਸਾਡੇ ਉਹਨਾਂ ਦੀ ਡੈਥ ਹੋ ਗਈ। ਸੋ ਮੈਂ ਇਹ ਉਹਨਾਂ ਨੂੰ ਡੈਡੀਕੇਟ ਕਰਦਾ, ਇਹ ਸਾਡਾ ਅਵਾਰਡ, ਇਹ ਜਿੱਤ ਉਹਨਾਂ ਲਈ ਆ ਜੀ ਸਾਰੀ। ਸੋ ਹਾਂਜੀ, ਉਹਨਾਂ ਕਰਕੇ ਅੱਜ ਬਹੁਤ ਐਫਰਟ ਮਾਰਿਆ ਜੀ ਮੁੰਡਿਆਂ ਨੇ।
Thank you, ਬਹੁਤ ਮੁਬਾਰਕਾਂ ਵੀਰੇ।
Thank you, thank you ਜੀ।
42ਵਾਂ Olympian Surjit hockey cup Indian railway ਔਰ Indian Oil ਦੇ ਵਿਚਾਲੇ ਬਹੁਤ ਬਿਹਤਰੀਨ ਮੈਚ ਦੇਖਣ ਨੂੰ ਮਿਲਿਆ। ਜਿੱਤ ਹਾਰ ਇੱਕ ਪਾਸੇ, ਪਰ ਗੇਮ ਬਹੁਤ ਅੱਛੀ। ਇੰਡੀਅਨ ਰੇਲਵੇ ਦੇ ਕੈਪਟਨ ਸਾਡੇ ਨਾਲ ਨੇ ਨਿਜ਼ਾਮ ਰਹੀਮ ਔਰ ਬਹੁਤ ਅੱਛੀ ਗੇਮ। ਰਹੀਮ ਜੀ, जीत हार एक तरफ, लेकिन मैच बहुत ज़बरदस्त था। दोनों टीमें बेहतरीन खेली, एफर्ट बहुत किए, बहुत चांसेस भी मिले, पेनल्टी कॉर्नर मिले, लेकिन फिर भी कहीं कोई चूक रह गई। कैसी स्ट्रेटजी थी इस मैच में?
फर्स्ट ऑफ ऑल पहले तो मैं कॉन्ग्रेचुलेशन बोलूँगा Indian Oil को, जो कंटिन्यू सेकंड टाइम भी अपना जो खिताब बरकरार रखा। और हमारा भी मिस्टेक कुछ भी नहीं था, एक लक रहता है, आज लक नहीं था। 3 से 4 बॉल हमारी गोल पोस्ट से टकरा के वापस आ गई। लास्ट तक हमें चांस मिला बट इक्वल नहीं हुआ। फिटनेस में ऐसा लग रहा था कि हम लोग थोड़ा अपर हैंड है, बट Indian Oil बहुत ही एक्सपीरियंस टीम है और वो चीज़ उन्होंने बहुत स्लो डाउन करते गया, वो चीज़ हमारी टीम के लिए बहुत ख़राब होती चले गई। और जो हमारे को चांस मिला अगर वो कन्वर्ट नहीं है तो रिटर्न में हम लोग को हार का ही सामना मिला है बस।
जी, क्योंकि लास्ट टाइम भी Indian Oil चैंपियन थी, कंटिन्यू 7 साल चैंपियन रही, 7 बार रनर अप रही, कोई इसका भी प्रेशर होता है?
नहीं, प्रेशर तो कोई वो चीज़ नहीं था, बट वो एक्सपीरियंस साइड था। हम लोग का टीम थोड़ा नया था, यंग साइड था, बट लास्ट में वही रहता है, जो विनर विनर ही रहता है। हम लोग जो मिस्टेक करे हैं तो आगे वाले टूर्नामेंट नहीं करेंगे और एफर्ट पूरा था, बट वही रहता, हमारा लक भी नहीं था आज। पीसी हमारे सिर्फ एक पीसी कन्वर्ट हुआ, बाकी 3 से 4 बॉल गोल पोस्ट से टकरा के वापस आ गए और जो चांस मिला हम लोग उसको अवेल नहीं कर पाए, तो वो चीज़ का हम लोग को बहुत खामियाजा भुगतना पड़ा बस।
रनर अप बनने के लिए बहुत मुबारक और फ्यूचर के लिए आपके best of luck.
Thank you so much, thank you, thank you so much.
Thank you.
Singh Pawar from UK.
ਵਿੱਤ ਮੰਤਰੀ ਪੰਜਾਬ ਸਰਦਾਰ ਹਰਪਾਲ ਸਿੰਘ ਚੀਮਾ ਜੀ। ਚੀਮਾ ਸਾਹਿਬ, 42 ਸਾਲਾਂ ਤੋਂ ਲਗਾਤਾਰ ਓਲੰਪੀਅਨ ਸੁਰਜੀਤ ਹਾਕੀ ਟੂਰਨਾਮੈਂਟ ਹੋ ਰਿਹਾ ਔਰ ਪੂਰੇ ਇੰਡੀਆ ਦੀਆਂ ਟੀਮਾਂ ਨੂੰ ਇਹ ਇੰਤਜ਼ਾਰ ਰਹਿੰਦਾ ਵੀ ਕਦੋਂ ਇਹ ਟੂਰਨਾਮੈਂਟ ਆਏਗਾ, ਔਰ ਬਹੁਤ ਵੱਡੇ ਪੱਧਰ ਤੇ ਇਸ ਟੂਰਨਾਮੈਂਟ ਨੇ ਅੰਤਰਰਾਸ਼ਟਰੀ ਪੱਧਰ ਤੱਕ ਆਪਣੀ ਪਹਿਚਾਣ ਬਣਾਈ ਹੈ।
ਦੇਖੋ, ਸਭ ਤੋਂ ਪਹਿਲਾਂ ਮੈਂ ਸਰਜੀਤ ਮੈਮੋਰੀਅਲ ਜਿਹੜੀ ਹਾਕੀ ਸੁਸਾਇਟੀ ਆ, ਉਹਨਾਂ ਦੇ ਪ੍ਰਧਾਨ ਜੀ, ਚੇਅਰਮੈਨ ਸਾਹਿਬਾਨ, ਮੈਂਬਰ ਸਾਹਿਬਾਨ ਦਾ ਸਭ ਦਾ ਧੰਨਵਾਦ ਕਰਨਾ ਚਾਹੁੰਦਾ ਕਿ ਲਗਾਤਾਰ 42 ਸਾਲ ਹੋ ਗਏ ਇਹ ਸੁਸਾਇਟੀ ਨੂੰ ਸੁਸਾਇਟੀ ਦੇ ਲਈ ਕੰਮ ਕਰਦੇ ਆ, ਲੋਕਾਂ ਦੇ ਲਈ ਕੰਮ ਕਰਦੇ ਆ, ਸਪੋਰਟਸ ਦੇ ਲਈ ਕੰਮ ਕਰਦੇ ਆ, ਸਾਡੇ ਖਿਡਾਰੀਆਂ ਲਈ ਕੰਮ ਕਰਦੇ ਆ, ਹਾਕੀ ਦੇ ਲਈ ਕੰਮ ਕਰਦੇ ਆ। ਅੱਜ ਰਿਜ਼ਲਟ ਦੇਖਣ ਨੂੰ ਮਿਲਿਆ ਕਿੰਨਾ ਸ਼ਾਨਦਾਰ ਗਰਾਊਂਡ ਆ। ਇਹ ਸ਼ਾਨਦਾਰ ਗਰਾਊਂਡ ਦੇ ਅੰਦਰ ਜਿੱਥੇ ਇੱਕ ਪਾਸੇ ਸਾਡੇ ਬੱਚੇ ਭੰਗੜਾ ਪਾ ਰਹੇ ਸੀ ਔਰ ਦੂਸਰੇ ਪਾਸੇ ਖਿਡਾਰੀ ਖੇਡ ਰਹੇ ਸੀਗੇ, ਇਹ ਰੰਗਲੇ ਪੰਜਾਬ ਦੀ ਨਿਸ਼ਾਨੀ ਆ। ਜੋ ਸੁਪਨਾ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਸਿਰਜਿਆ ਸੀਗਾ, ਉਹ ਪੂਰਾ ਹੁੰਦਾ ਸਾਹਮਣੇ ਦਿਖਾਈ ਦੇ ਰਿਹਾ ਹੈਗਾ।
ਜੀ, ਅਖੀਰਲਾ ਸਵਾਲ, ਦੁਆਬੇ ਦੇ ਵਿੱਚ ਤਾਂ ਹਾਕੀ ਦਾ ਬਹੁਤ ਵੱਡੇ ਪੱਧਰ ਤੇ ਪ੍ਰੋਡਕਸ਼ਨ ਹੋ ਰਹੀ ਆ, ਮਾਲਵੇ ਦੇ ਵਿੱਚ ਵੀ ਹੋਵੇ, ਤੁਸੀਂ ਮਾਲਵੇ ਤੋਂ ਬਿਲੋਂਗ ਕਰਦੇ ਹੋ, ਇਹਦੇ ਲਈ ਐਫਰਟ ਕੀ ਹੋ ਰਿਹਾ?
ਅਸੀਂ 3000 ਪਲੇ ਗਰਾਊਂਡ ਜਿਹੜੇ ਨੇਗੇ, ਉਹ ਇਸ ਸਾਲ ਪੰਜਾਬ 'ਚ ਬਣ ਕੇ ਤਿਆਰ ਹੋ ਜਾਣਗੇ। ਤੁਸੀਂ ਦੇਖੋਗੇ ਆਉਣ ਵਾਲੇ ਸਮੇਂ 'ਚ ਜਿਹੜੇ ਖੇਡਾਂ ਦੇ ਲਗਭਗ ਹੁਣ ਵੀ ਜਿਹੜੀ ਸਾਡੀ ਨੈਸ਼ਨਲ ਹਾਕੀ ਟੀਮ ਆ, ਉਹਦੇ 'ਚ ਲਗਭਗ 10-11 ਖਿਡਾਰੀ ਜਿਹੜੇ ਪੰਜਾਬ ਦੇ ਹੁੰਦੇ ਨੇ। ਆਉਣ ਵਾਲੇ ਸਮੇਂ 'ਚ ਪੂਰੀ ਦੀ ਪੂਰੀ ਟੀਮ ਜਿਹੜੀ ਆ, ਉਹ ਪੰਜਾਬ ਦੀ ਹੋਇਆ ਕਰੂ, ਚਾਹੇ ਉਹ ਹਾਕੀ ਆ, ਚਾਹੇ ਫੁੱਟਬਾਲ ਆ, ਚਾਹੇ ਕਬੱਡੀ ਆ, ਜਿਹੜੀ ਵੀ ਟੀਮ ਹੋਊ, ਉਹ ਸਾਰੀਆਂ ਟੀਮਾਂ 'ਚ ਪੰਜਾਬ ਦੇ ਖਿਡਾਰੀਆਂ ਦੀ ਚੜ੍ਹਤ ਹੋਊਗੀ।
ਸ਼ੁਕਰੀਆ ਜੀ। ਤਾਂ ਮਾਣਯੋਗ ਵਿੱਤ ਮੰਤਰੀ ਪੰਜਾਬ ਸਰਦਾਰ ਹਰਪਾਲ ਸਿੰਘ ਚੀਮਾ ਜੀ ਵਿਸ਼ੇਸ਼ ਤੌਰ ਤੇ ਇੱਥੇ ਪਹੁੰਚੇ ਨੇ। ਸੋ 42ਵਾਂ Indian oil hockey tournament Indian oil ਨੇ ਜਿੱਤ ਲਿਆ, 7 ਵਾਰ ਚੈਂਪੀਅਨ ਬਣੀ ਆ ਔਰ 7 ਵਾਰ ਰਨਰ ਅਪ। ਇੰਡੀਅਨ ਰੇਲਵੇ ਦੂਸਰੇ ਨੰਬਰ ਤੇ। 5,51,000 ਇਨਾਮੀ ਰਾਸ਼ੀ ਦਾ ਇਹ ਇਸ ਵਾਰ ਦਾ ਮੈਚ ਜਿਹੜਾ ਹੈਗਾ, ਇਸ ਵਾਰ ਦਾ ਟੂਰਨਾਮੈਂਟ Indian Oil ਨੇ ਆਪਣੀ ਮੁੱਠੀ ਦੇ ਵਿੱਚ ਲੈ ਲਿਆ। ਸੋ ਤਸਵੀਰਾਂ Indian Oil ਵੱਲੋਂ ਕਰਵਾਏ ਗਏ ਓਲੰਪੀਅਨ ਸੁਰਜੀਤ ਹਾਕੀ ਟੂਰਨਾਮੈਂਟ ਦੀਆਂ। ਕੈਮਰਾਮੈਨ ਕੁਲਜੀਤ ਨਾਲ ਜਲੰਧਰ ਤੋਂ ਮੈਂ ਹਰਜਿੰਦਰ ਸਿੱਧੂ।